ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਮੇਰੇ ਵੱਲੋਂ, Sarwara Agro Seed ਵੱਲੋਂ ਤੁਹਾਨੂੰ। ਆਪਾਂ zinc ਪਾਈ ਹੈ ਯਾਰਾ ਦੀ ਇੱਕ, ਤਾਂ ਇੱਕ ਪਾ ਰਹੇ ਆਪਾਂ ਐਰਿਸ ਕੰਪਨੀ ਦੀ ਪ੍ਰੋ zinc. ਇਸਕੇ ਵਿੱਚ ਬਾਰਾਂ ਪਰਸੈਂਟ ਚਲੇਟਡ ਹੈ ਆਕਸਾਈਡ, zinc oxide. ਯੋ ਤੇ ਇੱਕ ਆਪਾਂ ਐਫ ਐਮ ਸੀ ਜਨਰੇਟਰ, ਤਿੰਨਾਂ ਦਾ ਰਿਜ਼ਲਟ ਦੇਖਾਂਗੇ। ਤਿੰਨਾਂ ਨੂੰ ਅਲੱਗ-ਅਲੱਗ ਖੇਤ 'ਚ ਪਾਣਾ, ਕਿਹੜੇ ਦਾ ਰਿਜ਼ਲਟ ਸਹੀ ਕਮੈਂਟਾਂ 'ਚ ਜ਼ਰੂਰ ਦੱਸਿਓ। ਤੁਸੀਂ ਕਿਹੜੀ zinc ਪਾਈ ਹੈ, ਚਲੇਟਡ ਪਾਈ ਹੈ ਜਾਂ ਤੇਤੀ ਪਰਸੈਂਟ ਵਾਲੀ ਪਾਈ ਹੈ ਜਾਂ ਲਿਕਵਿਡ ਪਾਈ ਹੈ, ਤਾਂ ਅਸੀਂ ਤੁਹਾਨੂੰ ਵੀ ਦੱਸਾਂਗੇ ਵੀ ਕਿਹੜੀ ਦਾ ਰਿਜ਼ਲਟ ਜ਼ਿਆਦਾ ਬੈਸਟ ਰਿਹਾ ਇਹਨਾਂ 'ਚੋਂ। ਹਾਂ, ਆਪਣੀ ਜੀਰੀ ਲੱਗੀ ਸੀਗੀ ਤੀਹ ਜੁਲਾਈ ਨੂੰ, ਉਹ ਵਾਲੀ ਜੀਰੀ। ਆਹ ਲੱਗੀ ਆ ਆਪਣੀ ਜੀਰੀ, ਅਜੇ ਦਸ ਦਿਨ ਹੋਏ ਆ ਬਸ, ਪੰਜ ਅਗਸਤ ਨੂੰ ਲੱਗੀ ਸੀਗੀ ਆਹ ਵਾਲੀ, ਆਹ ਵਾਲਾ ਖੇਤ। ਬੀਜ ਉਹ ਹੈਗਾ ਤਿਹੱਤਰ ਜ਼ੀਰੋ ਇੱਕ, ਆਹ ਹੈਗਾ ਛੱਬੀ, ਆਹ ਵੀ ਤਿਹੱਤਰ ਜ਼ੀਰੋ ਇੱਕ ਹੈ, ਉਹ ਛੱਬੀ ਹੈ। ਇਹ ਉਹ ਦੇਖੋ ਛੱਬੀ ਚੱਲ ਨਹੀਂ ਰਿਹਾ, ਕਿੱਲਾ ਇੱਕ ਛੱਬੀ ਦਾ ਇੱਕ ਏਕੜ। ਬਾਕੀ ਆਹ ਤਿਹੱਤਰ ਜ਼ੀਰੋ ਇੱਕ ਉਹਦੇ ਮੁਕਾਬਲੇ 'ਚ ਦੇਖੋ ਹਰਿਆਈ ਮਾਰ ਰਿਹਾ ਦਸ ਦਿਨ 'ਚ। ਥੋੜ੍ਹੀ ਜਿਹੀ ਪੌਦ ਪੱਕੜ ਸੀਗੀ। ਉਹ ਵਾਲੀ ਨੂੰ ਹੋ ਗਏ ਅੱਜ ਲਾ ਲਿਓ ਸੋਲਾਂ ਦਿਨ, ਉਹ ਤਾਂ ਪੂਰੀ ਹਰਿਆਈ 'ਚ ਹੈ। ਆਪਾਂ ਅੱਜ ਦੂਜੀ ਕਿਸ਼ਤ ਇਹਨੂੰ ਯੂਰੀਏ ਦੀ ਦੇਣ ਲੱਗੇ ਉਹਨੂੰ, ਇਹਨੂੰ ਪਹਿਲੀ ਕਿਸ਼ਤ ਦੇਣੀ ਅੱਜ ਆਪਾਂ। ਪਹਿਲੀ ਕਿਸ਼ਤ ਇਹਨੂੰ zinc, ਪਹਿਲੀ ਕਿਸ਼ਤ 'ਚ ਉਹਦੇ 'ਚ ਪਾਇਆ ਸੀਗਾ ਆਪਾਂ ਨੇ ਇਕੱਲਾ ਯੂਰੀਆ, ਦੂਜੀ zinc ਦੇਤੀ, ਤੀਜੀ 'ਚ ਆਪਾਂ ਦਾਣੇਦਾਰ ਕੋਈ ਇਨਸੈਕਟੀਸਾਈਡ ਜਿਵੇਂ ਫਟੇਰਾ ਜਾਂ ਵਿਟਾਕੋ, ਦੋਨਾਂ 'ਚ ਇੱਕ ਦੇਵਾਂਗੇ। ਬਾਕੀ ਇਹਦੇ 'ਚ ਆਪਾਂ ਹੁਣ ਪਹਿਲੀ ਕਿਸ਼ਤ 'ਚ ਹੀ zinc ਲੱਗੇ ਆ ਦੇਣ। ਆਪਾਂ ਨੇ ਉਹਨਾਂ ਪ੍ਰਗਟ ਸਿੰਘ ਜੀ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਯੂਰੀਆ ਜਾਂ zinc ਰਲਾ ਕੇ ਗੇਰ ਦਿਓ, ਦੱਸਿਆ ਸੀਗਾ। ਦੇਖੋ ਕੀ ਰਿਜ਼ਲਟ ਆਉਂਦਾ। ਬਾਕੀ ਕ੍ਰੋਪ ਇਨਫੋਰਮੇਸ਼ਨ ਉਹਨਾਂ ਦਾ ਚੈਨਲ ਹੈ। ਬਾਕੀ ਕਿਸਾਨ ਵੀਰੋ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ, ਹੋਰ ਨਵੀਂ ਵੀਡੀਓ ਦੇਖਣ ਲਈ। ਤੁਹਾਡੇ ਨਾਲ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ ਆਪਣਾ ਬੀਜਾਂ ਦਾ ਤੇ ਪੈਸਟੀਸਾਈਡ ਦਾ ਤੇ ਇਹਦਾ ਖਾਦ ਦਾ, ਤਿੰਨਾਂ ਦਾ ਹੀ ਕੰਮ ਹੈ। ਆਪਣੀ ਸ਼ੋਪ ਹੈ ਜੰਡ ਮੰਗੋਲੀ ਨੀਅਰ ਅਨਾਜ ਮੰਡੀ। ਕਿਸੇ ਵੀਰ ਨੂੰ ਕੋਈ ਦਵਾਈ ਜਿਵੇਂ ਪੈਸਟੀਸਾਈਡ ਵਗੈਰਾ ਕੋਈ ਪੁੱਜਾ ਪੁੱਛਣਾ ਹੋਵੇ ਜਾਂ ਲੈਣੀ ਹੋਵੇ ਤਾਂ ਆਪਾਂ ਨੂੰ ਪੁੱਛ ਸਕਦਾ ਵੀਰ। ਜੇ ਲੈਣੀ ਹੋਵੇ ਆਪਾਂ ਪ੍ਰੋਡਕਟ ਡਿਲੀਵਰੀ ਵੀ ਕਰਾ ਦਿੰਦੇ ਹਾਂ।
ਬਾਕੀ ਮੇਰੇ ਵੱਲੋਂ ਤੁਹਾਨੂੰ ਬਸ ਸ਼ੇਅਰ ਜ਼ਰੂਰ ਕਰਿਓ ਕਰੋ, ਕਮੈਂਟ। ਬਸ ਤੁਹਾਨੇ ਤੁਹਾਡੇ ਖਾਤਰ ਹੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਸਾਡਾ ਏਰੀਆ ਪੁਆਧ ਹੈ ਬਾਈ, ਕਿਸੇ ਨੂੰ ਬੋਲੀ 'ਚ ਲੱਗਦਾ ਹੋਵੇ, ਕਿਉਂਕਿ ਅਸੀਂ ਪੁਆਧੀ ਬੋਲਦੇ ਹਾਂ, ਥੋੜ੍ਹੀ ਜਿਹੀ ਮਿਕਸ ਹੋ ਜਾਂਦੀ ਹੈ ਹਿੰਦੀ ਤੇ ਪੰਜਾਬੀ। ਠੀਕ ਹੈ ਜੀ।